ਨਾਭਾ ਸ਼ਹਿਰ ਹਨੂੰਮਾਨ ਲਵੇ ਮੰਦਰ ਨੂੰ ਅੱਗ ਲੱਗੀ।
ਮੇਰੀ ਮੰਮੀ ਦੀ ਦੁਕਾਨ ਸੀ ਜੀ, ਮੰਜੂ ਬਾਂਸਲ ਨਾਮ ਹੈ ਉਹਦਾ। ਉਰੇ ਬੈਠਦੇ ਹੁੰਦੇ ਸੀਗੇ, ਰਜਾਈਆਂ ਦੀ, ਖੱਦਰ ਦੀ, ਚਾਦਰਾਂ, ਖੇਸ, ਗਦੈਲਿਆਂ ਦਾ ਕੰਮ ਸੀਗਾ, ਰੂੰ ਦਾ ਕੰਮ ਸੀ ਨਾਲ।
ਅੱਛਾ, ਕਿੰਨੇ ਲੱਖ ਦਾ ਨੁਕਸਾਨ ਆਇਆ?
5-4 ਲੱਖ ਤਾਂ ਮਾਮੂਲੀ ਜਿਹੀ ਗੱਲ ਹੈ ਜੀ, ਬਾਕੀ ਹੁਣ
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਕੀ ਮੰਗੀਏ ਜੀ, ਕੀ ਬਸ ਕੁਛ ਨਹੀਂ, ਜੇ ਕੋਈ ਸਰਕਾਰ ਦੇ ਸਕਦੀ ਹੈ ਠੀਕ।
ਜੋ ਮਦਦ ਕਰਨਾ ਚਾਹੁੰਦੇ ਆ ਕਰ
ਇੱਥੇ ਕੰਮ ਕਰਦੇ ਹੋ? ਕੀ ਨਾਮ ਹੈ ਮਾਲਕ ਦਾ, ਕੀ ਨਾਮ ਹੈ? ਲక్ష్ਮਣ ਦਾਸ। ਕੀ ਹੋਇਆ ਕੀ ਹੈ ਇਹ?
ਪੰਜਾਈ ਕਰ ਰਹੇ ਬਸ।
ਅੱਛਾ,
ਤਾਰਾਂ ਭਿੱਜ ਗਈਆਂ ਬਸ, ਬਾਹਰ ਨਿਕਲੇ ਬੜਾ।
ਤਾਰ ਸਪਾਰਕ ਹੋਈ ਹੈ। ਇਹਨਾਂ ਦੀ ਬਾਊ ਜੀ ਦੀ ਦੁਕਾਨ ਹੈ।
ਕਿੰਨੇ ਸਾਲ ਹੋ ਗਏ?
30 ਸਾਲ ਹੋ ਗਏ। ਤੇਰੇ ਪਿੱਛੇ ਹੋਏ।
ਕੋਈ ਕਾਰਨ ਨਹੀਂ ਪਤਾ ਲੱਗ ਸਕਿਆ ਵੀ ਕਿਵੇਂ ਲੱਗੀ ਹੈ, ਪਰ ਬਹੁਤ ਜ਼ਿਆਦਾ ਭਿਆਨਕ ਅੱਗ ਸੀਗੀ ਤੇ ਲਗਾਤਾਰ ਨਾਲ 4-5 ਘੰਟੇ ਹੋ ਗਏ ਕੰਟਰੋਲ ਕਰਦੇ ਨੂੰ, 6-7 ਗੱਡੀਆਂ ਪਾਣੀ ਦੇ। ਧੰਨਵਾਦ ਆ ਮੁੰਡਿਆਂ ਦਾ, ਇਹਨਾਂ ਦਾ, ਫਾਇਰ ਬ੍ਰਿਗੇਡ ਵਾਲਿਆਂ ਦਾ, ਵਿਚਾਰਿਆਂ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕਰੀ ਆ ਸਾਰਿਆਂ ਨੇ, ਸਾਰਾ ਮੁਹੱਲੇ ਨੇ, ਸਾਰੇ ਦੁਕਾਨਾਂ ਵਾਲਿਆਂ ਨੇ ਬਹੁਤ ਮਦਦ ਕਰਕੇ ਅੱਗ ਤੇ ਕਾਬੂ ਪਾਇਆ ਗਾ। ਸੋ ਦੇਖਦੇ ਹਾਂ ਹੁਣ ਇਹਨਾਂ ਦਾ ਬਾਅਦ ਚ ਵੀ ਕਿੰਨਾ ਕੁ ਨੁਕਸਾਨ ਹੋਇਆ।
ਪ੍ਰਧਾਨ ਜਾਓ।
ਜੋ ਮੁਆਵਜ਼ਾ ਇਹਨਾਂ ਨੂੰ ਦੇਵੇ ਸਰਕਾਰ, ਜਿੰਨਾ ਗਰੀਬ ਬੰਦੇ ਨੇ ਜੀ, ਤੇ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਕਿੰਨੇ ਲੱਖ ਦਾ ਨੁਕਸਾਨ ਹੋਇਆ?
ਅਜੇ ਕੁਛ ਨਹੀਂ, ਇਹ ਬਾਅਦ ਚ ਪਤਾ ਲੱਗੂਗਾ ਜੀ ਜੋ ਉਹਨਾਂ।
ਅਸੀਂ ਫਾਇਰ ਬ੍ਰਿਗੇਡ ਨੂੰ ਸਾਨੂੰ ਦਫ਼ਤਰ ਦੇ ਫੋਨ 'ਤੇ ਫੋਨ ਗਿਆ ਸੀਗਾ ਜੀ, ਤੇ ਅਸੀਂ 5-4 ਮਿੰਟ ਦੇ ਵਿੱਚ ਅੱਗ 'ਤੇ ਛੇਤੀ ਕਾਬੂ ਪਾ ਲਿਆ। ਸਾਡੀਆਂ ਦੋਨੇ ਗੱਡੀਆਂ ਆ ਗਈਆਂ ਤੇ ਅਸੀਂ ਸਾਰੇ ਸਾਡੇ ਜਿੰਨੇ ਵੀ ਸਹਿਯੋਗੀ ਨੇਗੇ, ਫਾਇਰਮੈਨ ਨੇਗੇ, ਤੇ ਸਾਰੇ ਸਾਡੇ ਉਰੇ ਪਹੁੰਚ ਚੁੱਕੇ ਨੇਗੇ। ਸਾਡੇ ਪ੍ਰਧਾਨ ਜੀ ਨੇ ਪੰਕਜ ਜੀ, ਗੋਲੂ ਪ੍ਰਧਾਨ ਜੀ, ਸਾਰੇ ਉਰੇ ਪਹੁੰਚੇ ਹੋਏ ਨੇਗੇ। ਅੱਗ 'ਤੇ ਕਾਬੂ ਪਾ ਲਿਆ ਜੀ।